ਜਿੰਨੀਆਂ 74 ਝੋਟੀਆਂ ਜਿਹੜੀਆਂ ਦੋ ਦਾਂ ਦੇ ਸੂਈਆਂ ਹੀ ਆ 13 ਕਿਲੋ ਤੋਂ ਲੈ ਕੇ 18 ਕਿਲੋ ਤੱਕ ਦੁੱਧ ਵੀ ਜਿੰਨਾ ਇਕਰ ਝੋਟੇ ਦਾ ਰਿਜ਼ਲਟ ਨਹੀਂ ਆਉਂਦਾ ਲੋਕਾਂ ਨੂੰ ਦਿਖਾ ਨਹੀਂ ਸਕਦਾ ਅੱਛਾ ਉਹਨਾਂ ਚੱਕਰ ਵੀ ਆਪਣਾ ਵੀਡੀਓ ਬਣਾਉਣ ਦਾ ਕੀ ਮਕਸਦ ਹਾਈਐਸਟ ਦੁੱਧ 28 ਕਿਲੋ 640 ਗ੍ਰਾਮ ਰਿਕਾਰਡ ਕਰਿਆ ਹੋਇਆਗਾ ਜਿਹੜੇ ਬਲੇਮ ਲੱਗਦੇ ਆ ਬੂਸਟਨ ਵਾਲੇ ਠੀਕ ਆ ਉਹਨਾਂ ਤੋਂ ਹੋ ਰਹਿਤ ਹੈ ਮੈਂ ਸਰੇਂਦਰ ਸੰਸਨੀ ਬਾੜ ਠੀਕ ਆ ਉਹਨੇ ਪਹਿਲਾਂ ਇਹਦਾ ਬੱਚਾ ਖਰੀਦਿਆ ਸਰਪੰਚ ਨੀ ਮੱਝ ਨਾ ਵੀ ਜਿੰਨੀਆਂ ਕੇ ਗੱਲਾਂ ਅਸੀਂ ਕੀਤੀਆਂ ਹੀ ਆ ਇਹ ਐ ਨਹੀਂ ਹੈਗਾ ਵੀ ਦੋ ਨੰਬਰ ਵਾਲੀਆਂ ਗੱਲ ਟੁੱਟ ਜਿਵੇਂ ਵੀਊ ਉਹਨੂੰ ਪੈਂਦੇ ਸੀ ਨ ਤੇ ਇੱਕ ਟਾਈਮ ਖਲੀ ਝੋਟੇ ਤੇ ਵੀ ਐਂ ਵਿਊ ਪੈਂਦੇ ਸੀ ਲੋਕਾਂ ਦਾ ਇਕੱਠ ਹੋ ਜਾਂਦਾ ਸੀ ਮੇਲਿਆਂ ਦੇ ਵਿੱਚ ਖਲੀ ਝੋਟੇ ਨੂੰ ਦੇਖਣ ਆਲ ਟਾਈਮ ਇਹਦੇ ਜਿਹੜੇ ਖਲੀ ਨੂੰ ਆਲ ਟਾਈਮ ਚੈਂਪੀਅਨ ਦਾ ਅਵਾਰਡ ਮਿਲਿਆ ਸੀ ਜਿਹੜਾ ਅੱਜ ਆਪਾਂ ਤੁਹਾਨੂੰ ਇੱਕ ਨਾ ਬਹੁਤ ਸੋਹਣਾ ਸੁਨੱਖਾ ਝੋਟਾ ਦਿਖਾਉਣਾ ਹੈਗਾ ਝੋਟੇ ਦਾ ਨਾਮ ਹੈਗਾ ਮਿੱਤਰੋ ਮਹਾਬਲੀ ਮਹਾਬਲੀ ਝੋਟਾ ਮਿੱਤਰੋ ਕਰਿਆੜ ਕੋਟ ਪਿੰਡ ਦੇ ਵਿੱਚ ਖੜਾ ਹਰਿਆਣੇ ਦੇ ਵਿੱਚ ਜ਼ਿਲ੍ਹਾ ਪੈਂਦਾ ਮਿੱਤਰੋ ਇਸ ਪਿੰਡ ਨੂੰ ਸਰਸਾ ਮਿੱਤਰੋ ਲੁਕਿਆ ਹੋਇਆ ਝੋਟਾ ਹੀ ਦਿਖਾਉਣਾ ਅੱਜ ਆਪਾਂ ਤੁਹਾਨੂੰ ਤੇ ਬੜੇ ਚੰਗੇ ਇਹ ਰਕਾਰ ਦਾ ਝੋਟਾ ਹੈ ਤੇ ਚੰਗੀ ਲਾਈਨ ਦੇ ਵਿੱਚੋਂ ਇਹ ਝੋਟਾ ਮਿੱਤਰੋ ਕਿੱਥੋਂ ਇਹ ਝੋਟਾ ਬਾਈ ਲੈ ਕੇ ਆਇਆ ਸੀ ਸਾਰੀ ਜਾਣਕਾਰੀ ਆਪਾਂ ਨਾ ਤੁਹਾਡੇ ਨਾਲ ਸਾਂਝੀ ਕਰਾਂਗੇ ਪਰ ਮਿੱਤਰੋ ਆਉਣ ਵਾਲੇ ਮੇਲੇ ਜਿਵੇਂ ਕੋਟੜਾ ਮੇਲਾ ਹੋ ਗਿਆ ਤੇ ਧਨੌਲਾ ਮੇਲਾ ਹੋ ਗਿਆ ਤੇ ਉੱਥੇ ਨਾ ਇਸ ਝੋਟੇ ਦੇ ਸੋਨੂ ਨਾ ਸੀਮਨ ਮਿਲ ਜਾਣਗੇ ਸੀਮਨ ਸੋਨੂ ਨਾ ਪੰਜਾਬ ਦੇ ਹਰ ਇੱਕ ਕੋਨੇ ਦੇ ਵਿੱਚ ਮਿਲਣਗੇ ਇਸ ਝੋਟੇ ਦੇ ਸਾਰਾ ਨੰਬਰ 1 ਝੋਟਾ ਕਿਸੇ ਪਾਸੋਂ ਵੀ ਖੁੰਝਦਾ ਨਹੀਂ ਹੈਗਾ ਜਿਵੇਂ ਆ ਇਹਦੀ ਝੋਟੀ ਆ ਗਈ ਮਿੱਤਰੋ ਹਨਾ ਚੰਗੇ ਬਿਊਟੀ ਵਾਲੇ ਬੱਚੇ ਪਾਉਂਦਾ ਤੇ ਚੰਗੇ ਦੁੱਧਰ ਰਿਕਾਰਡ ਵਾਲੇ ਆਜੋ ਕਰਾਈਗੇ ਮਾਲਕ ਨਾਲ ਗੱਲਬਾਤ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਹਾਂਜੀ ਬਾਈ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਹਰਮਨ ਜੀ ਬਾਈ ਹੋਰ ਬਈ ਵਿਰਿੰਦਰ ਕਿਵੇਂ ਆ ਬਹੁਤ ਵਧੀਆ ਬਈ ਜੀ ਅ ਅੱਛਾ ਬਈ ਵਿਰਿੰਦਰ ਜੇ ਹੁਣ ਆਪਨੇ ਪਿੰਡ ਦੀ ਅਸੀਂ ਲੋਕੇਸ਼ਨ ਦੀ ਗੱਲ ਕਰ ਗਏ ਹਨਾ ਬਈ ਇਹ ਪਿੰਡ ਆਪਣਾ ਕਿੱਥੇ ਹੀ ਰਹਿ ਜਾਂਦਾਗਾ ਇਹ ਬਈ ਆਪਣਾ ਪਿੰਡ ਹੈਗਾ ਜੀ ਕਰਾੜਕੋਟ ਸਰਸਾ ਜ਼ਿਲ੍ਹਾ ਸਰਸੇ ਤੋਂ ਮੰਨ ਕੇ ਚੱਲੋ ਵੀ 14-15 ਕਿਲੋਮੀਟਰ ਦੂਰ ਹੈ ਜੀ ਦੂਰ ਆ ਅੱਛਾ ਇਧਰੋਂ ਨੇੜੇ ਦੀ ਆਪਾਂ ਗੱਲ ਕਰ ਲਈ ਜਿਵੇਂ ਸਰਦੂਲਗੜ੍ਹ ਪੰਜਾਬ ਦੇ ਵਿੱਚ ਆ ਗਿਆ ਇਹ 15 ਕਿਲੋਮੀਟਰ ਪੈਂਦੇ ਜੀ 15 ਕਿਲੋਮੀਟਰ ਮਤਲਬ ਆਪਾਂ ਕੋਈ ਬੜੀ ਦੂਰ ਨਹੀਂ ਗੱਲ ਕਰ ਗਏ ਹਨਾ ਬਈ ਹਰਿਆਣੇ ਦਾ ਇੱਕ ਨਾਂ ਵੱਡਾ ਹੋ ਜਾਂਦਾਗਾ ਹਰਿਆਣੇ ਦੇ ਜਿਵੇਂ ਆਪਾਂ ਗੱਲ ਕਰ ਗਏ ਕਈ ਵਾਰ ਕਹਦੇ ਨੇ ਵੀ ਹਰਿਆਣੇ ਦੇ ਵਿੱਚੋਂ ਹਨਾ ਪਰ ਮਿੱਤਰੋ ਤੁਹਾਨੂੰ ਪਤਾ ਹੀ ਹੈ ਵੀ ਇਹ ਸਾਡੇ ਜਿਹੜੇ ਹੈਗੇ ਆ ਨਾ ਇਹ ਨੇੜੇ ਦੇ ਪਿੰਡ ਹੀ ਰਹੇਗੇ ਜਿਵੇਂ ਬਾਈ ਹੁਣਾਂ ਦਾ ਪਿੰਡ ਹੈਗਾ ਕਰਿਆੜਕੋਟ ਅੱਛਾ ਬਰਿੰਦਰ ਭਾਈ ਜਿਵੇਂ ਬੜੇ ਮਤਲਬ ਮੈਂ ਕਹਿੰਦਾ ਵੀ ਕਾਫੀ ਟਾਈਮ ਬਾਅਦ ਜਿਹੜਾ ਹੈਗਾ ਦਰਸ਼ਨ ਦਿੱਤੇ ਆ ਹਾਂਜੀ ਭਾਈ ਜੀ ਹਨਾ ਹਾਂਜੀ ਫਿਰ ਯਾਰ ਤੂੰ ਐਡੀ ਸੁਣੀ ਚੀਜ਼ ਤੇਰੇ ਕੋਲੇ ਸੋਹਣੀ ਚਲੋ ਛੱਡੋ ਆਪਾਂ ਰਿਕਾਰਡ ਦੀ ਜੀ ਗੱਲ ਕਰ ਗਏ ਹੈਨਾ ਤੇਰੇ ਝੋਟੇ ਦੇ ਮਤਲਬ ਰਿਕਾਰਡ ਹੀ ਬੜਾ ਚੰਗਾ ਝੋਟੇ ਦਾ ਤੇਰੇ ਦਾ ਤੇ ਇੰਨਾ ਸਿਰਕਮ ਲੁਕਾਈ ਕਿਵੇਂ ਖੜਾ ਰਿਹਾ ਤੂੰ ਇਹ ਲੁਕਾ ਕੇ ਰੱਖਣ ਦਾ ਕਾਰਨ ਕੀ ਮੈਂ ਕਹਿਆ ਵੀ ਜਿੰਨਾ ਝੋਟੇ ਦਾ ਰਿਜ਼ਲਟ ਨਹੀਂ ਆਉਂਦਾ ਲੋਕਾਂ ਨੂੰ ਦਿਖਾ ਨਹੀਂ ਸਕਦਾ ਮੈਂ ਉਹਨਾਂ ਚੱਕਰ ਵੀ ਆਪਣਾ ਵੀਡੀਓ ਬਣਾਉਣ ਦਾ ਕੀ ਮਕਸਦ ਠੀਕ ਹੈ ਹੁਣ ਆਪਣੀਆਂ ਝੋਟੀਆਂ ਮੰਨ ਕੇ ਚਲੋ ਵੀ ਜਿੰਨੀਆਂ ਵੀ ਸੁਈਆਂ ਹੀਆਂ ਝੋਟੀਆਂ ਦੀਆਂ ਆਪਣੇ ਦੀਆਂ ਤੇ ਮੰਨ ਕੇ ਚਲੋ ਚੰਗੇ ਦੁੱਤੇ ਆ ਰਹੀਆਂ ਹੈਗੀਆਂ ਠੀਕ ਹੈ ਹੁਣ ਆਪਾਂ ਝੋਟੀਆਂ ਬਸ ਲਾਈਵ ਵੀ ਕਰਨੀਆਂ ਹੈਗੀਆਂ ਇੱਕ ਦੋ ਮੇਲਿਆਂ ਦੇ ਵੀ ਦਿਖਾਵਾਂਗੇ ਮੇਲਿਆਂ ਦੇ ਵੀ ਦਿਖਾਵਾਂਗੇ ਅੱਛਾ ਇਸ ਝੋਟੇ ਦੇ ਰਿਕਾਰਡ ਦੀ ਮਾਂ ਗੱਲ ਕਰਨਾ ਹਨਾ ਰਿਕਾਰਡ ਦੱਸ ਵੀ ਕੀ ਕੀ ਇਹਦੀ ਮਾਂ ਦਾ ਇਹਦਾ ਪਿਓ ਕਿਹੜਾ ਹੈ ਬਾਈ ਜੀ ਇਹ ਇਹ ਨਾ ਬਹੁਤ ਲੰਮੀ ਬਲੱਡ ਲੈਣ ਦਾ ਇੱਕ ਝੋਟਾ ਹੈਗਾ। ਅੱਛਾ ਠੀਕ ਹੈ ਮਾਂ ਇਹਦੀ ਹੈਗੀ ਬੀਬੋ ਬਹੁਤ ਚੰਗੇ ਚੰਗੇ ਬਰੀਡਰ ਬੰਦੇ ਆ ਜਿਹੜੇ ਭਰਾ ਉਹਨਾਂ ਨੇ ਇਹਨੂੰ ਦੇਖਦੇ ਦੀ ਮਾਂ ਨੂੰ ਦੇਖਿਆ ਹੋਇਆ ਠੀਕ ਹੈ ਠੀਕ ਹੈ ਉਹਨੇ ਮੇਲਿਆਂ ਦੇ ਵੀ ਦੁੱਧ ਕੱਢਿਆ ਹੈਗਾ ਲਾਈਵ ਉਹਨੇ ਹਾਈਐਸਟ ਦੁੱਧ 28 ਕਿਲੋ 640 ਗ੍ਰਾਮ ਰਿਕਾਰਡ ਕਰਿਆ ਹੋਇਆ ਹੈਗਾ ਠੀਕ ਹੈ ਉਹਨਾਂ ਟਾਈਮਾਂ 'ਚ ਕਰਿਆ ਹੈਗਾ ਜਿੰਨਾ ਟਾਈਮਾਂ 'ਚ ਇਹ ਮੰਨ ਕੇ ਚਲੋ ਵੀ ਜਿਹੜੇ ਬਲੇਮ ਲੱਗਦੇ ਆ ਬੂਸਟਨ ਵਾਲੇ ਠੀਕ ਹੈ ਉਹਨਾਂ ਤੋਂ ਹੋ ਰਹਿਤ ਹੈ ਰਹਿਤ ਹੈ ਹਾਂਜੀ ਮਤਲਬ ਉਹਨਾਂ ਟਾਈਮਾਂ ਦੇ ਵਿੱਚ ਮਿੱਤਰੋ ਦੁੱਧ ਕੱਢਿਆ ਬ ਬੀ ਜਦੋਂ ਮਤਲਬ ਬੂਛਣ ਦਾ ਕੋਈ ਨਾਂ ਥੇ ਹੀ ਨਹੀਂ ਸੀਗਾ ਹਾਂਜੀ ਤੇ ਪਿਓ ਵਾਲੀ ਲਾਈਨ ਕਿਹੜੀ ਆ ਗਈ ਪਿਓ ਇਹਦਾ ਹੈਗਾ ਜੀ ਸੂਰਵੀਰ ਹਾਂ ਠੀਕ ਹੈ ਸੂਰਵੀਰ ਦਾ ਪਿਓ ਹੈਗਾ ਅੱਗੇ ਖਲੀ ਖਲੀ ਠੀਕ ਖਲੀ ਵਾਰੇ ਲੋਕਾਂ ਨੂੰ ਬਹੁਤ ਜ਼ਿਆਦੇ ਵੀਰਾਂ ਨੂੰ ਧਿਆਨ ਹੀ ਹੈਗਾ ਜਿਵੇਂ ਕੀਬ ਲੰਮੀ ਬਲੱਡ ਲਾਈਨ ਚ ਖਲੀ ਝੋਟਾ ਉਹ ਹੋਇਆ ਜਿਹੜਾ ਕੀ ਜਿਵੇਂ ਸਿੱਧੂ ਮੂਸੇ ਵਾਲਾ ਮਤਲਬ ਆਪਣੇ ਹੁਣ ਜਮਾਂ ਐਨ ਪੀਕ ਤੇ ਹੈ ਨਾ ਮੈਂ ਉਹਨੂੰ ਪੀਕ ਤੇ ਹੀ ਕਹੂੰਗਾ ਕਿਉਂਕਿ ਅਕੱਲ ਹੀ ਉਹਦਾ ਗਾਣਾ ਆ ਕੇ ਹਟਿਆ ਤੇ ਉਸੇ ਲੋਟ ਜਿਵੇਂ ਵਿਊ ਉਹਨੂੰ ਪੈਂਦੇ ਸੀ ਨਾ ਗਾਣੇ ਨੂੰ ਤੇ ਇੱਕ ਟਾਈਮ ਖਲੀ ਝੋਟੇ ਤੇ ਵੀ ਐਂ ਵਿਊ ਪੈਂਦੇ ਸੀ ਲੋਕਾਂ ਦਾ ਇਕੱਠ ਹੋ ਜਾਂਦਾ ਸੀ ਮੇਲਿਆਂ ਦੇ ਵਿੱਚ ਖਲੀ ਝੋਟੇ ਨੂੰ ਦੇਖਣ ਆਲ ਟਾਈਮ ਇਹਦੇ ਜਿਹੜੇ ਖਲੀ ਨੂੰ ਆਲ ਟਾਈਮ ਚੈਂਪੀਅਨ ਦਾ ਅਵਾਰਡ ਮਿਲਿਆ ਸੀ ਜਿਹੜਾ ਵੀ ਮਾ ਆਪਣੇ ਸੂਰਬੀਰ ਦੀ ਮਾਂ ਹੈ ਕ੍ਰਾਂਤੀ ਠੀਕ ਹੈ ਔਰ ਉਹ ਵੀ ਆਲ ਟਾਈਮ ਚੈਂਪੀਅਨ ਦਾ ਖਿਤਾਬ ਮਿਲਿਆ ਹੋਇਆ ਠੀਕ ਹੈ ਹਾਂਜੀ ਅੱਛਾ ਜਿਵੇਂ ਹੁਣ ਇਹ ਝੋਟਾ ਹਾਂਜੀ ਤੇਰੇ ਕੋਲੇ ਕਿਵੇਂ ਪਹੁੰਚਿਆ ਤੇਰੇ ਘਰ ਤੱਕ ਇਹ ਛੋਟਾ ਪਹਿਲਾਂ ਸੀਗਾ ਜੀ ਆਪਣੇ ਬਹੁਤ ਭਰਾ ਜਾਣਦੇ ਆਗੇ ਉੱਚੀ ਰੁੜਕੀ ਬਲਿੰਗ ਡੈਰੀ ਫਾਰਮ ਬਲਿੰਗ ਡੈਰੀ ਫਾਰਮ ਹਾਂਜੀ ਠੀਕ ਹੈ ਬਹੁਤ ਫੇਮਸ ਨਾਮ ਰਿਹਾ ਉਹਨਾਂ ਦੀ ਹੁਣ ਪਹਿਲਾਂ ਮੰਨ ਕੇ ਚੱਲੋ ਪੁਰਾਣੇ ਟਾਈਮਾਂ 'ਚ ਠੀਕ ਹੈ ਬਹੁਤ ਚੰਗੀਆਂ ਬਲੱਡ ਲਾਈਨ ਉਹਨਾਂ ਨੇ ਅੱਗੇ ਚੰਗੀਆਂ ਪੈਦਾ ਕਰੀਆਂ ਗਈਆਂ ਠੀਕ ਹੈ ਤੇ ਉਸ ਤੋਂ ਬਾਅਦ ਇਹ ਲਾਲ ਬਾਈ ਆ ਗਿਆ ਸੀਗਾ ਜੀ ਮਿੱਤਰ ਕੋਲੇ ਆਪਣੇ ਕੋਲੇ ਉਸ ਤੋਂ ਬਾਅਦ ਇਹ ਫਿਰ ਆਪਾਂ ਲੈ ਆਏ ਸੀ ਉਹਦੇ ਤੋਂ ਮੈਂ ਨਾ ਇੱਕ ਗੱਲ ਕਹਿੰਦਾ ਸੀਗਾ ਮੈਂ ਜਿਵੇਂ ਗੱਲ ਕਰੀਏ ਨਾ ਜੇ ਇੱਕ ਵੀ ਬੰਦਾ ਹੁਣ ਫੁੱਲ ਜੋਰ ਲਾਉਂਦਾ ਹੋਵੇ ਐ ਵੀ ਬਲਿੰਗ ਡੇਰੀ ਫਾਰਮ ਵਾਲੇ ਨਾ ਅੱਜ ਤੋਂ 15-20 ਸਾਲ ਪਹਿਲਾਂ ਕੰਮਕਾਰ ਛੱਡੇ ਠੀਕ ਐ ਉਹਨਾਂ ਕੋਲੇ ਮਤਲਬ ਇਹੇ ਜੀ ਜਿਵੇਂ ਹੁਣ ਭਰਾ ਲੜ ਗਏ ਵੀ ਆਪਾਂ ਹੀ ਲੜ ਗਏ ਵੀ ਆਪਾਂ ਜੋਰ ਲਾ ਗਏ ਹਨਾ ਵੀ ਉਹਨਾਂ ਤੱਕ ਪਹੁੰਚਣ ਵਾਸਤੇ ਮੈਂ ਕਹਿੰਦਾ ਪਹੁੰਚਾ ਛੇਤੀ ਛੇਤੀ ਤਾਂ ਜਾਂਦਾ ਨਹੀਂ ਇੱਥੇ ਬੰਦੇ ਉਹ ਪਹੁੰਚ ਗਏ ਹਾਂਜੀ ਹਾਂਜੀ ਮੰਨਦਾ ਗੱਲ ਬਹੁਤ ਜੀ ਤੇ ਉਹਨਾਂ ਕੋਲੋਂ ਮਿੱਤਰੋ ਇਹ ਝੋਟਾ ਉੱਥੋਂ ਚੱਲਿਆ ਹੋਇਆ ਤੇ ਉਹਨਾਂ ਦੀ ਮੰਨ ਕੇ ਚੱਲੋ ਜੀ ਘੱਟੋ ਘਾਟ ਇਹ 30 ਸਾਲਾਂ ਦੀ ਮਿਹਨਤ ਹੋ ਗਈ ਜੀ 30 ਸਾਲਾਂ ਦੀ ਹਾਂਜੀ ਕਮਾਲ ਕਰਤੀ ਯਾਰ ਬਹੁਤ ਚੰਗੇ ਰਿਕਾਰਡ ਚੋਂ ਇਹ ਪੈਦਾ ਹੋਇਆ ਹੈਗਾ ਇਹਨੇ ਅੱਗੇ ਮੰਨ ਕੇ ਚੱਲੋ ਵੀ ਇਹ ਗੱਲ ਨਹੀਂ ਹੈਗੀ ਵੀ ਇਹ ਛੋਟੇ ਦਾ ਇਕੱਲਾ ਨਾਮ ਹੈ ਤੇ ਗਾਂ ਬੱਚੇ ਵੀ ਮੰਨ ਕੇ ਚੱਲੋ ਚੰਗੇ ਸੀਮਰ ਬੈਂਕਾਣਿਆਂ ਕੋਲੇ ਹੈਗੇ ਇਹ ਇਹ ਇਹਦੇ ਆਪਣੇ ਦੇ ਹਾਂਜੀ ਮਤਲਬ ਜੇ ਮੈਂ ਇਹਦੀ ਗੱਲ ਕਰਾਂ ਵੀ ਬੱਚਿਆਂ ਦੀ ਹਨਾ ਜਿਵੇਂ ਤੂੰ ਬੱਚਿਆਂ ਦੀ ਗੱਲ ਕੀਤੀ ਹੈ ਬੱਚੇ ਬੁੱਲਾਂ ਚ ਤਾਂ ਇੱਕ ਆਪਣੇ ਬਹੁਤ ਹੀ ਫੇਮਸ ਨਾਮ ਹੈ ਸੁਰਿੰਦਰ ਸੰਸਨੀ ਬਾੜ ਹਾਂ ਠੀਕ ਹੈ ਉਹਨੇ ਪਹਿਲਾਂ ਇਹਦਾ ਬੱਚਾ ਖਰੀਦਿਆ ਸਰਪੰਚ ਨੀਮਾ ਚੋਂ ਅੱਛਾ ਠੀਕ ਹੈ ਉਹ ਕੋਈ ਕਾਰਨਾ ਕਰਕੇ ਵੀ ਚਲੋ ਸੈਟਿੰਗ ਨਹੀਂ ਬਣੀ ਉਹ ਬੱਚੇ ਦਾ ਗਾਂ ਫੇਰ ਇਹਦਾ ਪੋਤਾ ਖਰੀਦੇ ਆਪਣੇ ਮਹਾਵਲੀ ਦਾ ਅੱਛਾ ਮਹਾਵਲੀ ਦਾ ਹਾਂ ਇੱਕ ਮਲਕੀਤ ਕੈਰੋ ਹੈ ਆਪਣੇ ਆਪਣੇ ਕਰਨਾਲ ਤੋਂ ਮੁੰਡਾ ਉਹਦੇ ਕੋਲੇ ਵੀ ਮੰਨ ਕੇ ਚਲੋ ਵੀ ਆਪਣੇ ਮਹਾਵਲੀ ਬਲੀ ਦਾ ਬੱਚਾ ਹੈ ਉਹਦਾ ਨਾਮ ਹੈਗਾ ਬਾਜ ਬਾਜ ਹਾਂਜੀ ਅੱਛਾ ਤੇ ਝੋਟੀਆਂ ਦੀ ਗੱਲ ਕਰੀਏ ਤਾਂ ਆਪਾਂ ਇਹਦੀ ਰੁੜਕੀ ਦੇ ਨਾਲ ਪਿੰਡ ਸੌਂਸਪੁਰ ਉੱਥੇ ਆਈਆਂ ਖੜੀਆਂ ਗਈਆਂ ਉੱਥੇ ਕਿੰਨੀਆਂ ਝੋਟੀਆਂ ਐ ਇਹਦੀਆਂ ਉੱਥੇ ਘਟੂ ਘਟ ਇੱਕ ਬੰਦੇ ਦੇ ਘਰੇ ਤਿੰਨ ਝੋਟੀਆਂ ਜੀ ਅੱਛਾ ਤੇ ਲੁਧਿਆਣੇ ਜ਼ਿਲ੍ਹੇ ਚ ਸੌਲੀ ਪਿੰਡ ਹੈਗਾ ਨਵਤੇਜ ਸਿੰਘ ਉਹਦਾ ਨਾਮ ਹੈ ਬਾਈ ਦਾ ਉਸ ਬੰਦੇ ਦੇ ਘਰੇ ਚਾਰ ਝੋਟੀਆਂ ਗਈਆਂ ਮਤਲਬ ਇੱਕੋ ਇਸੇ ਦੇ ਨੇ ਚਾਰ ਚਾਰੇ ਇਸ ਦੀਆਂ ਮਹਾਵਲੀ ਦੀਆਂ ਕਮਾਲੀ ਘਰੇ ਪਈ ਹੈ ਫੇਰ ਵੀ ਤੇ ਉਸ ਤੋਂ ਬਾਅਦ ਆ ਮੰਨ ਕੇ ਚੱਲੋ ਵੀ ਇਹਦੇ ਕੋਲੇ ਆਪਣੇ ਮਰੇਲ ਕੋਟਲੇ ਦੇ ਨੇੜੇ ਪਿੰਡ ਹੈਗਾ ਗੁਰਦੀਪ ਦਾ ਨਾਰੋ ਮਾਇਰਾ ਪਿੰਡ ਨਾਰੋ ਮਾਇਰੀ ਵਾਲਾ ਉਹ ਬੰਦੇ ਕੋਲੇ ਦੋ ਝੋਟੀਆਂ ਗਈਆਂ ਜੀ ਠੀਕ ਹੈ ਤੇ ਜਿਹੜੇ ਬੰਦੇ ਕੋਲੇ ਮੰਨ ਕੇ ਚੱਲੋ ਮਹਾਵਲੀ ਦੀਆਂ ਝੋਟੀਆਂ ਅੱਜ ਤੱਕ ਕਿਸੇ ਵੀਰ ਨੇ ਇਹ ਗੱਲ ਨਹੀਂ ਕਹੀ ਵੀ ਮੈਂ ਉਹ ਝੋਟੀ ਵੇਚਦਾ ਜਰ ਗੁਰਦੀਪ ਕੋਲੇ ਜਿਹੜੀ ਝੋਟੀ ਆ ਹਾਂਜੀ ਨਾਰੋ ਮਾਜਰੇ ਵਾਲੇ ਕੋਲੇ ਮੈਨੂੰ ਵੀ ਜਾਣਦਾ ਉਹ ਬੰਦਾ ਮੇਲਿਆਂ ਦੇ ਵਿੱਚ ਮੈਨੂੰ ਉਹ ਮਿਲਦਾ ਰਹਿੰਦਾਗਾ ਯਾਰ ਉਹਦੇ ਕੋਲ ਇੱਕ ਚੋਟੀ ਸੀਗੀ ਮੈਨੂੰ ਵੀ ਉਹਨੇ ਦੱਸਿਆ ਸੀਗਾ ਉਹਨੇ ਪਹਿਲੇ ਸੂਏ ਕਿੰਨਾ ਦੁੱਧ ਪਾਇਆ ਫਿਰ ਇਹਦੀ ਮਹਾਵਲੀ ਦੀ ਝੋਟੀ ਨੇ ਪਹਿਲੇ ਸੂਏ ਜਿਹੜੀ ਉਹਦੀ ਨਾਰਮਲ ਮੱਝ ਚੋਂ ਝੋਟੀ ਆਈ ਸੀ ਉਹਨੇ ਪਹਿਲੇ ਸੂਏ 2 ਦੰਦ ਨੇ ਸਾਰਿਆਂ ਨਾਲੋਂ ਵੱਡੀ ਗੱਲ ਕੀ ਵੀ ਜਿੰਨੀਆਂ 74 ਝੋਟੀਆਂ ਜਿਹੜੀਆਂ 2 ਦੰਦ ਦੇ ਸੂਈਆਂ ਹੀ ਆ 13 ਕਿਲੋ ਤੋਂ ਲੈ ਕੇ 18 ਕਿਲੋ ਤੱਕ ਦੁੱਧ ਦਿੰਦਾ ਹੈਗਾ 13 ਕਿਲੋ ਤੋਂ ਜੀ ਰੁੜਕੀ ਆਪਦੇ ਉਹਨਾਂ ਦੇ ਘਰੇ ਸੂਈ ਸੀ ਉਹ ਝੋਟੀ ਨੇ ਮੰਨ ਕੇ ਚੱਲੋ ਵੀ ਪਹਿਲੇ ਸੂਏ 2 ਦੰ ਲਵੀ ਮਿੱਤਰੋ ਜਿਹੜੇ ਭਰਾ ਮਤਲਬ ਕਈ ਵਾਰੀ ਡਾਟ ਪੈਦਾ ਹੋ ਜੇ ਨਾ ਵੀ ਯਾਰ ਪਹਿਲੇ ਸੋਏ 19 ਕਿਲੋ ਪਰ ਇਹ ਤਾਂ ਗੱਲ ਮੰਨ ਸਕਦੇ ਆ ਦਿਖਾਇਆ ਨਹੀਂ ਗਿਆ ਦਿਖਾਇਆ ਤਾਂ ਉਹ ਦਿਖਾਇਆ ਵੀ ਮੈਂ ਤੁਹਾਨੂੰ ਗੱਲ ਦੱਸਦਾ ਸਰਿੰਦਰ ਸੰਸਨੀਪਾਲ ਦਾ ਇੱਕ ਸਪਲਾਈਰ ਹੈ ਲੁਧਿਆਣੇ ਦਾ ਬਿੱਲਾ ਉਹ ਉਸ ਬੰਦੇ ਨੇ ਵੀਡੀਓ ਬਣਾਈ ਸੀ ਦੁੱਧ ਚਵਾਈ ਦੀ ਉਹਦੇ ਘਰ ਦੀ ਤੇ ਮੈਨੂੰ ਭੇਜੀ ਸੀ ਅੱਛਾ ਹਾਂਜੀ ਮਤਲਬ ਵੀਡੀਓ ਬਣੀ ਹੋਈ ਹੈ ਹਾਂ ਵੀਡੀਓ ਬਣੀ ਹੋਈ ਹੈਗੀ ਠੀਕ ਆ ਅੱਛਾ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਦਾ ਗੱਲ ਆਪਾਂ ਤਾਂ ਫਿਰਦੇ ਲੁਧਿਆਣੇ ਕੰਨੀਆਂ ਬੈਠੇ ਹਰਿਆਣੇ 'ਚ ਇਹ ਇਹ ਮੈਨੂੰ ਐਂ ਦੱਸਾ ਆਪਣੇ ਪਿੰਡਾਂ ਚ ਫਿਰ ਸਾਰੇ ਨਾਲੋਂ ਨੇੜੇ ਝੋਟੀਆਂ ਆਪਣੇ ਅ ਕਦੇ ਨਾਲ ਚਨੀਰ ਦੇ ਨਾਲ ਕੋਰ ਵਾਲਾ ਪਿੰਡ ਹੈ ਮਹੰਗੇ ਕੋਲੇ ਉੱਥੇ ਦੇਖ ਸਕਦੇ ਹੋ ਤੁਸੀਂ ਅੱਛਾ ਇਹ ਇਹ ਜਿਹੜਾ ਕੋਰ ਵਾਲੇ ਜਿਹੜੀ ਹੈਗੀ ਨਾ ਮਿੱਤਰੋ ਕੋਰ ਵਾਲਾ ਮਾਨ ਹੈ ਜਿੱਥੋਂ ਦਾ ਗਾਇਕ ਹੈ ਉੱਥੇ ਖੜੀ ਹੈ ਝੋਟੀ ਬਾਈ ਕੋਲੇ ਤੇ ਉਹ ਹੁਣ ਕਿੰਨੇ ਦਿਨ ਹੋ ਗਏ ਸੂਈ ਨੂੰ ਸੂਈ ਉਹਨੂੰ ਉਹਦੇ ਅਜੇ 11 ਦਿਨ ਹੋ ਗਏ ਜੀ ਬਹੁਤ ਵਧੀਆ ਦੁੱਧ ਤੇ ਚੱਲੀ ਜਾਂਦੀ ਹੈਗੀ ਠੀਕ ਹੈ ਜਦੋਂ ਲੋਕਾਂ ਨੂੰ ਦਿਖਾਵਾਂਗੇ ਅਸੀਂ ਉਹ ਦੁੱਧ ਮਤਲਬ ਉਹ 12 ਦੇ ਵ 15 ਦੇ ਵ ਪਰ ਉਹ ਤਾਂ ਕਹਿੰਦੇ ਕੋਰ ਵਾਲੇ ਵਾਲੀ ਝੋਟੇ ਤਾਂ ਕਹਿੰਦੇ ਅਸੀਂ ਦਿਖਾਉਣੀ ਹੀ ਦਿਖਾਉਣੀ ਹੈ ਠੀਕ ਹੈ ਤੇ ਹੁਣ ਕਿੰਨੇ ਦੁੱਧ ਤੇ ਵੀ ਆਸ ਐਸ ਟਾਈਮ ਹਾਂ ਐਸ ਟਾਈਮ ਉਹ 11 ਕਿਲੋ ਤੋਂ ਉੱਪਰ ਚੱਲੀ ਜਾਂਦੀ ਹੈ 11 ਕਿਲੋ ਤੋਂ ਉੱਤੇ ਠੀਕ ਹੈ ਇੱਕ ਛੋਟੇ ਗਵਾਂਡੀਆਂ ਦੇ ਖੜੀਆਂ ਯਾਰ ਝੋਟੀ ਬੜੀ ਚਕੀਨ ਹੈ ਜਿਹੜੀ ਮੈਨੂੰ ਤੂੰ ਦਿਖਾ ਕੇ ਲੈ ਕੇ ਆਇਆ ਉਹ ਝੋਟੀ ਵੀ ਬਹੁਤ ਚੰਗੀ ਹੈ ਬਾਈ ਉਹਦੀ ਮਾ ਵੀ ਵਧੀਆ ਚੰਗੀ ਹੈਗੀ ਪਰ ਜਿੰਨੇ ਸਾਨੂੰ ਵੱਡੀ ਗੱਲ ਹੈ ਵੀ ਜਿਹੜੀਆਂ ਆਪਣੇ ਬੁਲਦੀਆਂ ਝੋਟੀਆਂ ਆਉਂਦੀਆਂ ਇੱਕ ਹੀ ਸ਼ੇਪ ਦੀਆਂ ਆਉਂਦੀਆਂ ਮੂੰਹ ਨਹੀਂ ਮਤਲਬ ਇੱਕੋ ਸਿੰਘ ਬੜਾ ਝੋਟੀ ਦਾ ਗੋਲ-ਗੋਲ ਆ ਡਿਜ਼ਾਈਨ ਬੜਾ ਦੇਖਿਆ ਮੈਂ ਮਤਲਬ ਕੀ ਉਹਦੀ ਖੜਨ ਨਹੀਂ ਖੁੜਨੀ ਵੀ ਪੂਰੀ ਚੰਗੀ ਆਗੀ ਝੋਟੀ ਦੀ ਤੇ 2 ਮਹੀਨੇ ਦੀ ਗੱਬਣਾ ਹਜੇ ਵੀ ਖੀਰ ਹੀ ਆ ਆਪਣੇ ਲੈ ਕੇ ਆਵਾਂਗੇ ਧਨੋਲੇ ਮੇਲੇ ਤੇ ਧਨੋਲੇ ਮੇਲੇ ਤੇ ਠੀਕ ਆ ਲੋ ਵੀ ਇਹ ਜੇ ਮੈਂ ਗੱਲ ਕਰਾਂ ਹੁਣ ਦੇਖੋ ਪਹਿਲੀ ਗੱਲ ਤੇ ਇਹ ਹੁੰਦੀ ਆ ਹਨਾ ਵੀ ਜੰਨੀਆਂ ਕੇ ਗੱਲਾਂ ਅਸੀਂ ਕੀਤੀਆਂ ਗਿਆ ਇਹ ਐ ਨਹੀਂ ਹੈਗਾ ਵੀ ਦੋ ਨੰਬਰ ਵਾਲੀਆਂ ਗੱਲਾਂ ਆ ਗਈਆਂ ਵੀਰੋ ਬਹੁਤ ਬਣਦੀਆਂ ਨੇ ਬਹੁਤ ਜਾਣੇ ਇਸ ਭਰਾ ਨੂੰ ਜਾਣਦੇ ਵੀ ਆ ਮੈਂ ਜਾਣਦੇ ਦੀ ਜੀ ਗੱਲ ਕਰਾਂ ਹਨਾ ਬਾਈ ਤੂੰ ਆਪਾਂ ਐ ਨਹੀਂ ਕਹਿ ਸਕਦੇ ਵੀ ਇਹ ਪਹਿਲੀ ਵਾਰੀ ਵੀਡੀਓ ਤੇ ਆਇਆ ਹੈਗਾ ਪਰ ਜੇ ਸੱਜਣ ਮਿੱਤਰਾਂ ਦੀ ਬਰੀਡਰਾਂ ਦੀ ਮੈਂ ਗੱਲ ਕਰਾਂ ਸਾਰੇ ਪੰਜਾਬ ਹਰਿਆਣੇ ਦੇ ਬਰੀਡਰ ਇਸ ਭਰਾ ਨੂੰ ਜਾਣਦੇ ਆ ਜਾਣਨ ਦੀ ਜੀ ਗੱਲ ਕਰਕੇ ਆਪਣੇ ਫਿਰ ਮਿੱਤਰਤਾ ਜਿਹੜੇ ਪੰਜਾਬ ਵਾਲੇ ਭਰਾ ਪਾਸੇ ਐ ਕਿਹੜੇ ਕਿਹੜੇ ਭਰਾਵਾਂ ਸਾਰੇ ਜਾਣਦੇ ਤੈਨੂੰ ਆਪਣੇ ਪਹਿਲੀ ਵਾਰ ਦਾ ਸਾਰਾ ਫੇਮਸ ਚਿਹਰਾ ਹੈਗਾ ਪਿੰਦੀ ਸਿੱਧੂ ਅੱਛਾ ਠੀਕ ਹੈ ਉਹਨੂੰ ਆਪਣੇ ਬੁੱਲ ਦਾ ਫੁੱਲ ਰਿਕਾਰਡ ਪਤਾ ਹੈ ਠੀਕ ਹੈ ਠੀਕ ਹੈ ਉਹਨੂੰ ਪਿਛਲੇ ਕਿਹੜੇ ਆਪਾਂ ਸੀਮਨ ਵੀ ਦੇ ਕੇ ਆਏ ਸੀਗੇ ਭਾਈ ਠੀਕ ਹੈ ਉਹਨੇ ਆਪਣੇ ਵੱਡੀ ਮੱਝ ਕੰਸੀਵ ਕਰਵਾਈ ਸੀ ਉਹ 4 ਮਹੀਨੇ ਬਾਅਦ ਕਿਸੇ ਕਾਰਨ ਅਵੋਟ ਹੋ ਕਰ ਗਈ ਸੀ ਠੀਕ ਹੈ ਠੀਕ ਹੈ ਉਹ ਵੀ ਆਪਣੇ ਵੀਡੀਓ ਬਣੀ ਹੋਈ ਆ ਉਹਦੀ ਵੀ ਠੀਕ ਹੈ ਠੀਕ ਹੈ ਜਦੋਂ ਪਿੰਡੀ ਦਾ ਰਿਸ਼ਤੇਦਾਰ ਦਵਿੰਦਰ ਹੋ ਗਿਆ ਠੀਕ ਹੈ ਦੀਪ ਪੰਜਾਬੇ ਵਾਲਾ ਹੋ ਗਿਆ ਜਿਹਨੇ ਨੀਲੇ ਰਵੀ ਦੀ ਮੱਝ ਮੇਲੇ ਤੇ ਚਵਾਈ ਸੀ ਪਹਿਲਾਂ ਜਿਉਂ ਤੋਂ ਉਹਲਾ ਮੇਲਾ ਲੱਗਿਆ ਠੀਕ ਹੈ ਠੀਕ ਹੈ ਤੇ ਲక్ష్ਮੀ ਡੇਰੀ ਫਾਰਮ ਵਾਲੇ ਵਰਿੰਦਰ ਹੋਰੇ ਭਾਈ ਉਹ ਵੀ ਜਾਣਦੇ ਆ ਹਾਂ ਜੀ ਪਵਿੱਤਰ ਹੋਰੇ ਵੀ ਸਾਰੇ ਜਾਣਦੇ ਆ ਭਾਈ ਸਾਰੇ ਜਾਣਦੇ ਆ ਕਿ ਜਿੰਨੇ ਨਾਮੀ ਬੰਦੇ ਆ ਨਾ ਹਰਿਆਣੇ ਚ ਲਾ ਲਓ ਪੰਜਾਬ ਚ ਲਾ ਲਓ ਮਹਾਵਲੀ ਨੂੰ ਚੰਗੀ ਤਰ੍ਹਾਂ ਜਾਣਦੇ ਆ ਹਾਂ ਜੀ ਇਹ ਐਂ ਹੋ ਗਿਆ ਬਸ ਇੱਕ ਮਿੱਤਰੋ ਮੈਂ ਤੁਹਾਨੂੰ ਦੱਸਦਾ ਗੱਲ ਵੀ ਇਹ ਕੀ ਹੈ ਨਾ ਇਹ ਇਹਦੀਆਂ ਜਿਹੜੀਆਂ ਝੋਟੀਆਂ ਹੈਗੀਆਂ ਝੋਟੀਆਂ ਸੋਹਣੀਆਂ ਤਾਂ ਆਉਂਦੀਆਂ ਹੀ ਆਉਂਦੀਆਂ ਨੇ ਨਾਲ ਨਾ ਸੋਨੂੰ ਦੁੱਧ ਵੀ ਲੈ ਕੇ ਆਊਗਾ ਸੋਨੂੰ ਇਹ ਨਹੀਂ ਹੋਣਾ ਵੀ ਇੱਕ ਤਾਂ ਹੁੰਦਾ ਨਾ ਮਤਲਬ ਕੀ ਹੈ ਵੀ ਸੌ ਟਿਕਾ ਲਾਤਾ ਮਤਲਬ ਆਪਾਂ ਏਰੀਏ ਚ ਸੌ ਟਿਕੇ ਲਾਤੇ ਮਹਾਵਲੀ ਦੇ ਤੇ ਉਹਦੇ ਵਿੱਚੋਂ ਪੰਜ ਝੋਟੀਆਂ ਆਉਣਗੀਆਂ ਪੰਜ ਨਹੀਂ ਜੇ ਤੁਸੀਂ 100 ਲਾਉਂਗੇ ਨਾ ਏਰੀਏ ਦੇ ਵਿੱਚ ਮੈਨੂੰ ਐਂ ਲੱਗਦਾ ਵੀ 100 ਦੀਆਂ 100 ਦੇ ਵਿੱਚ ਸੁਹਣੀਆਂ ਵੀ ਆਉਣਗੀਆਂ ਤੇ ਪਹਿਲੇ ਸੂਏ ਮਤਲਬ 11 ਤੋਂ ਤਾਂ ਕੋਈ ਡਿਗਦੀ ਨਹੀਂ 11 ਤੋਂ ਕੋਈ ਨਹੀਂ ਡਿਗਦੀ ਜੀ ਇਹ ਚੀਜ਼ ਦੀ ਆਪਾਂ ਸ਼ੋਰਟੀ ਦੇ ਸਕਦੇ ਹਾਂ ਠੀਕ ਹੈ ਹਾਂਜੀ ਸਾਰਾ ਵੱਡੀ ਗੱਲ ਇੱਕ ਆਪਣੇ ਡਾਕਟਰ ਜੀਤ ਲਾਲਿਆ ਨੇ ਭਰਾ ਨੂੰ ਸਾਰੇ ਜਾਣਦੇ ਆ ਜਾਣਦੇ ਆ ਠੀਕ ਹੈ ਨਾ ਮੈਂ ਉਸ ਵੀਰ ਕੋਲੇ ਗਿਆ ਉਹ ਵੀਰ ਕੋਲੇ ਵੀ ਆਪਣਾ ਸੀਮਨ ਪਲਾਉਦਾਗਾ ਠੀਕ ਹੈ ਉਹ ਪੂਰੇ ਦਿਨੋਂ ਤਨੋਂ ਮਨੋਂ ਆਪਣੇ ਮਹਾਵਲੀ ਦਾ ਸੀਮਨ ਲਾ ਰਿਹਾ ਹੈ ਲਾਉਦਾਗਾ ਹਾਂਜੀ ਅੱਛਾ ਜਿਉ ਨੂੰ ਹੁਣ ਮੰਨ ਕੇ ਚੱਲੋ ਵੀ ਉਹ ਬੰਦੇ ਨੇ ਏਡੀ ਚੈਂਪੀਅਨ ਮੱਝ ਪੈਦਾ ਰਹੀ ਹੈ ਉਹਦੇ ਘਰੇ ਠੀਕ ਹੈ ਜਿਉ ਨੂੰ ਆਪਣੇ ਝੋਟੇ 'ਚ ਕੋਈ ਖਾਸੀਅਤ ਲੱਗੀ ਤਾਂ ਹੀ ਸੀਮਨ ਵਰਤ ਰਿਆ ਨਾ ਫੇਰ ਹੀ ਹੈ ਹਾਂਜੀ ਫਿਰ ਮੈਨੂੰ ਆਏ ਦੱਸ ਇਹਦਾ ਗਾਹਾਂ ਜਿਵੇਂ ਬਰੀਡ ਆ ਗਈ ਜਿਵੇਂ ਇਹਦੀਆਂ ਝੋਟੀਆਂ ਆ ਮਤਲਬ ਜਦੋਂ ਇਹ ਸੂ ਪੈਂਦੀਆਂ ਸੂਣ ਤੋਂ ਬਾਅਦ ਵੀ ਕੋਈ ਮਤਲਬ ਵੀ ਕੀ ਹੈ ਗਰਮ ਪਾਣਾ ਆਉਂਦਾ ਇਹਨਾਂ ਦੇ ਵਿੱਚ ਕਿ ਠੰਡ ਗਈ ਆਉਂਦੀਆਂ ਨੇ ਮੈਂ ਮੰਨ ਕੇ ਚਲੋ ਜਿਹੜੀ ਸਹੂਲੀ ਬੰਦੇ ਕੋਲ ਛੋਟੀ ਸੂਈ ਸੀਗੀ ਦੂਜੇ ਸੂਏ ਆਪਾਂ ਵੀ ਦੇਖਿਆ ਸੀਗੀ ਤੁਸੀਂ ਮੇਰੇ ਨਾਲ ਗਏ ਸੀਗੇ ਪੀ.ਐਫ. ਮੇਲੇ ਤੋਂ ਆਪਾਂ ਉਧਰ ਗਏ ਸੀ ਉਹ ਤਾਂ ਠੀਕ ਹੈ ਉਹ ਝੋਟੀ ਦਾ 5ਵੇਂ ਦਿਨ ਬੱਚਾ ਮਰ ਗਿਆ ਸੀਗਾ ਝੋਟੀ ਨੇ 15 ਕਿਲੋ 400 ਗ੍ਰਾਮ ਦੁੱਧ ਦਿੱਤਾ ਮੈਨੂੰ ਬੰਦਾ ਕੰਡਾ ਲਾ ਕੇ ਫੋਟੋ ਭੇਜਦਾ ਰਿਹਾਗਾ ਚਵਾਈ ਵਾਸਤੇ ਤੁਹਾਨੂੰ ਵੀ ਪਤਾ ਹੈ ਮੈਂ ਕਿੰਨੇ ਤਰਲੇ ਕਰੇ ਲੋਕ ਬਹੁਤ ਕਰਿਆ ਮਿੱਤਰੋ ਮੈਂ ਤੁਹਾਨੂੰ ਇੱਕ ਗੱਲ ਦੱਸਦਾਗਾ ਵੀ ਤਰਲੇ ਬੰਦੇ ਨੇ ਬਹੁਤ ਕੀਤੇ ਹੈਗੇ ਚਵਾਈਆਂ ਵਾਸਤੇ ਪਰ ਕੀ ਇਹ ਬੰਦੇ ਘੌਲੀ ਬਹੁਤ ਨੇ ਠੀਕ ਹੈ ਪਰ ਜਦੇ ਕੋਈ ਸ਼ੌਂਕੀਆ ਬੰਦਾ ਇਹਨੂੰ ਟੱਕਰ ਗਿਆ ਨਾ ਜਦੈਂ ਵੀ ਭਾਈ ਸਾਡੇ ਘਰੇ ਖੜੀ ਹੈ 18 19 ਕਿਲੋ ਵਾਲੀ ਤੇ ਉਹਦੇ ਫਿਰ ਉਹ ਦਿਖਾਈ ਇੱਕ ਸਾਰ ਨਾਲੋਂ ਵੱਡੀ ਗੱਲ ਹੈ ਜੀ ਆਪਣੇ ਜੋੜੇਪੁਰਾਂ ਕੋਲੇ ਆਪਣੇ ਸ਼ਿਵਗੜ ਪਿੰਡ ਹੈਗਾ ਡਾਕਟਰ ਸੰਦੀਪ ਉਹਦੇ ਘਰੇ ਝੋਟੀ ਸੂਈ ਖੜੀ ਹੈ ਜੀ ਠੀਕ ਹੈ ਉਹ ਵੀ ਬਹੁਤ ਚੰਗੇ ਦੋਤੇ ਚੱਲੀ ਜਾਂਦੀ ਹੈ ਠੀਕ ਹੈ ਸ਼ਿਵਗੜ ਹਾਂਜੀ ਲਵੀ ਇਹ ਮਤਲਬ ਜਿਹੜੇ ਭਰਾਵਾਂ ਦੇ ਨਾਂ ਲੈਂਦੇ ਹਨ ਅਸੀਂ ਤੁਸੀਂ ਉਹਨਾਂ ਤੋਂ ਪੁੱਛ ਵੀ ਸਕਦੇ ਹੋ ਜਾਣਕਾਰੀ ਲੈ ਵੀ ਸਕਦੇ ਹੋ ਤੇ ਬ੍ਰਿੰਦਰ ਵੀਰੇ ਜਿਵੇਂ ਗੱਲ ਕਰਕੇ ਚਲੋ ਠੀਕ ਹੈ ਵੀ ਕੁਆਲਿਟੀ ਤੇਰੀ ਝੋਟੇ ਦੀ ਵੀ ਵਧੀਆ ਆ ਗਈ ਫੁੱਲ ਵਧੀਆ ਆ ਗਈ ਹੈਨਾ ਹਾਂਜੀ ਤੇ ਜਿਹੜੇ ਭਰਾ ਹੁਣ ਸੰਪਰਕ ਨੰਬਰ ਦੇਖੀ ਹੁੰਦੇ ਸੰਪਰਕ ਤੈਨੂੰ ਵੀ ਕਰਨਗੇ ਟੀਕੇ ਲਵਾਉਣਗੇ ਠੀਕ ਹੈ ਉਹ ਫਿਰ ਨਰਾਸ਼ਤਾ ਨਹੀਂ ਹੁੰਦੇ ਨਾ ਨਾ ਕੋਈ ਨਰਾਜ ਨਹੀਂ ਹੋਊਗਾ ਜੀ ਨਰਾਜ ਨਹੀਂ ਮੇਰੀ ਗੱਲ ਸੁਣੋ ਜੀ ਸਾਨੂੰ ਵੱਡੀ ਗੱਲ ਤੁਹਾਨੂੰ ਮੈਂ ਦੱਸਦਾ ਸਵੇਗ ਨੂੰ ਤੁਸੀਂ ਜਾਣਦੇ ਮੇਰਾ ਮਿੱਤਰ ਆ ਠੀਕ ਹੈ ਉਹਨੇ ਰਿਜ਼ਲਟ ਦੇਖ ਕੇ ਆਸੇ-ਪਾਸੇ ਠੀਕ ਹੈ ਫੇਰ ਸੀਮਨ ਲਵਾਇਆ ਉਹਦੇ ਘਰੇ ਲੈ ਵੀ ਗੁੱਸਾ ਦਾ ਕਰਨਾ ਜਾਈ ਮਿੱਤਰਾ ਸਵੇਗ ਦੀ ਗੱਲ ਦੱਸ ਦਿੰਨਾ ਮੈਂ ਨਗੋਚੀ ਐਡਾ ਬੰਦਾ ਉਹ ਐਡਾ ਨਗੋਚੀ ਬੰਦਾ ਉਹ ਮਾੜੇ ਢੀਰੇ ਪਸ਼ੂ ਤੇ ਖੜਦਾ ਨਹੀਂ ਹੈਗਾ ਠੀਕ ਹੈ ਤੇ ਉਹ ਮੈਂ ਕਹਿੰਨਾ ਵੀ ਬੰਦੇ ਨੇ ਵਿਸ਼ਵਾਸ ਕੀਤਾ ਤੇ ਕੱਟੀ ਉਹਦੇ ਘਰੇ ਆਈ ਹੈ ਤੇ ਕੱਟੀ ਵੀ ਫਿਰ ਹੁਣ ਪੂਰੀ ਚੰਗੀ ਹੈ ਉਹਦੇ ਨਾਲ ਇੱਕ ਹੋਰ ਗੱਲ ਸੁਣੋ ਡਾਕਟਰ ਗੁਰਮੀਤ ਹੈਗਾ ਪੱਕੇ ਛੀਦਾਂ ਤੋਂ ਉਹਦੇ ਘਰੇ ਝੋਟੀ ਖੜੀ ਹੈ ਜੀ ਠੀਕ ਹੈ ਪੂਰੀ ਚੰਗੀ ਕੁਆਲਿਟੀ ਆਪਾਂ ਕਹ ਆਪਾਂ ਅਗਲਾ ਗੁਆ ਵੀ ਪਾ ਦੇ ਝੋਟੇ ਦੀ ਪ੍ਰਸ਼ੰਸਾ ਕਰੀ ਜਾਂਦੇ ਆ ਉਹ ਜਿਹੜੀਆਂ ਮੈਂ ਫੋਟੋਆਂ ਪਾਈਆਂ ਸੀ ਹਾਂਜੀ ਤੁਸੀਂ ਉਹਨੂੰ ਜਾ ਕੇ ਦੇਖ ਸਕਦੇ ਹੋ ਤੇ ਇੱਕ ਇੱਕ ਗੱਲ ਹੋਰ ਇਸ ਮਤਲਬ ਕੀ ਗੱਲ ਕਰਕੇ ਨਾ ਹਰਿਆਣੇ ਦੇ ਵਿੱਚ ਹੀ ਇੱਥੇ ਮੁੰਡਾ ਉਹਦੇ ਕੋਲ ਝੋਟੀ ਵਾਲਾ ਮੈਂ ਕਹਿੰਦਾ ਵੀ ਅਫਸਰੀ ਦੁੱਧ ਦਈ ਜਾਂਦੀ ਹੈ ਹਾਂ ਹਾਂ ਦੇਈ ਜਾਂਦੀ ਹੈ ਇਹ ਰੂੜੇ ਵਾਲੀ ਪਿੰਡ ਹੈ ਅੱਛਾ ਹਾਂਜੀ ਉਹ ਲੈ ਅਫਸਰੀ ਹੀ ਮੈਂ ਕਹਿੰਦਾ ਵੀ ਉਹ 8 ਕਿਲੋ ਦੁੱਧ ਦਈ ਜਾਂਦੀ ਆ ਹਜੇ ਉਹ ਨਾਲੇ ਕੋਈ ਬੱਚਾ ਨਹੀਂ ਦਿੱਤਾ ਉਹਨੇ ਕੁਛ ਨਹੀਂ ਪਰ ਉਹ 8 ਕਿਲੋ ਦੁੱਧ ਦੀ ਜਾਂਦੀ ਮਿੱਤਰੋ ਅਫਸਰੀ ਹਾਂਜੀ ਹੁਣ ਉਹ 4 ਮਹੀਨਿਆਂ ਦੀ ਗੱਬਣ ਹੋ ਗਈ 4 ਮਹੀਨੇ ਦੀ ਗੱਬਣ ਹਾਂਜੀ ਠੀਕ ਆ ਲੋ ਵੀ ਇਹ ਮੈਂ ਮਤਲਬ ਤੁਹਾਡਾ ਨਾ ਬਹੁਤ ਮਤਲਬ ਰੀ ਨਹੀਂ ਰਹੂੰਗਾ ਬਾਈ ਨੂੰ ਸਪੋਰਟ ਜ਼ਰੂਰ ਕਰਦੇ ਹੋ ਤੁਸੀਂ ਵੀ ਇੱਕੋ ਗੱਲ ਮੈਂ ਤੁਹਾਾਰੇ ਫੇਰ ਰਿਪੀਟ ਕਰਦਾ ਵੀ ਮੈਂ ਇਸ ਝੋਟੇ ਨੂੰ ਜਿਹੜੇ ਭਰਾ ਇਹ ਗੱਲ ਕਹਿੰਦੇ ਨੇ ਵੀ ਚੰਗਾ ਝੋਟਾ ਦੱਸ ਯਾਰ ਸਾਨੂੰ ਕੋਈ ਜਿਹੜਾ ਅਸੀਂ ਟੀਕਾ ਭਰਾ ਲਗੇ ਨਾਲੇ ਤਾਂ ਤੁਸੀਂ ਇਸ ਦਾ ਟੀਕਾ ਭਰਾਉਂਗੇ ਠੀਕ ਹੈ ਜਿਹੜੀ ਮੱਝ ਕੱਟੀ ਦੇਵੇ ਕੱਟਾ ਦੇਵੇ ਸੋਡਾ ਉਹ ਕੀ ਐ ਨਾ 100% ਸਹੀ ਨਿਕਲੂਗਾ ਚੰਗੇ ਦੁੱਧ ਵਾਲੀ ਕੱਟੀ ਬਣੂਗੀ ਤੇ ਮੈਂ ਇਹੀ ਕਹਿਣਾ ਦੁਬਾਰੇ ਫਿਰ ਤੁਹਾਨੂੰ ਵੀ ਭਾਈ ਤੁਸੀਂ ਇਹਨੂੰ ਜਰੂਰ ਸਪੋਰਟ ਕਰੋ ਭਰਾ ਨੂੰ ਤੇ ਬਾਕੀ ਜੇ ਸਾਡੀਆਂ ਗੱਲਾਂ ਦੇ ਵਿੱਚ ਤੁਹਾਨੂੰ ਕੋਈ ਦਮ ਲੱਗਿਆ ਠੀਕ ਐ ਤਾਂ ਇਸ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਬਾਕੀ ਵੀਰ ਦਾ ਆਪਾਂ ਕਰਦ ਗਏ ਹੁਣ ਧੰਨਵਾਦ ਤੇ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸੰਭਾਲ ਨਾਮ ਦੀ ਬਾਈ ਤੁਹਾਡਾ ਵੀ ਮੇਰੇ ਕੋਲੇ ਪਹੁੰਚਣ ਤੇ ਹਾਂ ਠੀਕ ਆ ਵੀ